ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਵੱਡੀ ਅਪਡੇਟ ਦੇ ਨਾਲ ਸ਼ੁਰੂ ਕਰਾਂਗੇ। ਗੱਲ ਕਰਨੀ ਹੈ ਕੈਨੇਡਾ ਦੀ PR ਨੂੰ ਲੈ ਕੇ ਤੇ ਖਾਸ ਕਰਕੇ ਇੱਕ ਰਿਕਾਰਡ ਬ੍ਰੇਕਿੰਗ ITA ਦੀ ਗੱਲ ਕਰਨੀ ਹੈ ਤੇ ਬਹੁਤ ਵੱਡਾ 2015 ਤੋਂ ਬਾਅਦ ਸੈਕੰਡ ਲਾਰਜੈਸਟ ITA ਦੀ ਗੱਲ ਕਰਨੀ ਹੈ। ਨਾਲ ਦੀ ਨਾਲ ਹੀ ਐਨਾਲਿਸਿਸ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਕਿ ਕਿਸ ਬਿਹਾਫ ਦੇ ਉੱਤੇ ਕੈਨੇਡਾ ਤੁਰ ਪਿਆ ਹੈ। ਕੈਟਾਗਰੀ ਬੇਸਡ ਡਰਾਅ ਦੀ ਗੱਲ ਕੀਤੀ ਜਾ ਰਹੀ ਹੈ, ਪਰ ਹੁਣ ਕੈਟਾਗਰੀ ਬੇਸਡ ਡਰਾਅ ਜਾ ਆਖਰ ਕਿੱਧਰ ਨੂੰ ਰਹੇ ਨੇ? ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਹੁਣ ਤੱਕ ਦੇ ਡਰਾਅ ਆਏ ਆ, ਉਹ ਆਪਣੇ ਆਪ ਦੇ ਵਿੱਚ ਤੁਹਾਡੀਆਂ ਅੱਖਾਂ ਜ਼ਰੂਰ ਖੋਲ ਦੇਣਗੇ ਜੇਕਰ ਤੁਸੀਂ ਕੈਨੇਡਾ ਦੇ ਵਿੱਚ PR ਲੈਣੀ ਹੈ ਜਾਂ ਫਿਰ ਕੈਨੇਡਾ ਦੇ ਵਿੱਚ ਸੈਟਲਮੈਂਟ ਦੇਖ ਰਹੇ ਹੋ। ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ ਵਿੱਚ ਖਾਸ ਕਰਕੇ 2015 ਤੋਂ ਲੈ ਕੇ ਤੇ ਅੱਜ 2025, ਯਾਨੀ ਕਿ ਪਿਛਲੇ 10 ਸਾਲਾਂ ਦਾ ਜਿਹੜਾ PR ਦਾ ਡੇਟਾ ਹੈ, ਜੇਕਰ ਉਹਦੇ ਬਿਹਾਫ ਤੇ ਗੱਲ ਕਰੀਏ ਤਾਂ ਤੁਹਾਡੇ ਨਾਲ ਜੋ ਸ਼ੇਅਰ ਕਰਨ ਜਾ ਰਿਹਾ ਆંકੜੇ, ਇਹ ਆਪਣੇ ਆਪ ਦੇ ਵਿੱਚ ਤੁਹਾਨੂੰ ਹੈਰਾਨ ਪਰੇਸ਼ਾਨ ਵੀ ਕਰ ਸਕਦੇ ਨੇ ਤੇ ਤੁਹਾਡੇ ਅੰਦਰ ਇੱਕ ਉਮੀਦ ਵੀ ਜਗਾ ਸਕਦੇ ਨੇ ਜੇਕਰ ਤੁਸੀਂ ਉਹਨਾਂ ਰਾਹਾਂ ਤੇ ਤੁਰ ਪੋ ਜਿਨ੍ਹਾਂ ਰਾਹਾਂ ਤੇ ਕੈਨੇਡਾ ਤੁਰਿਆ ਹੋਇਆ ਹੈ। ਕੈਨੇਡਾ ਦੇ ਵੱਲੋਂ ਇੱਕ ਰਿਕਾਰਡ ਬ੍ਰੇਕਿੰਗ ITA ਭੇਜਿਆ ਗਿਆ ਹੈ। 7500 ਐਪਲੀਕੈਂਟਸ ਨੂੰ ITA ਭੇਜਿਆ ਗਿਆ ਹੈ। ਫ੍ਰੈਂਚ ਕੈਟਾਗਰੀ ਦੇ ਵਿੱਚ 379 CRC score ਹੈ। ਤੁਸੀਂ ਕਹਿਣਾ ਜੀ ਇਹਦੇ ਉੱਤੇ ਤੇ ਬੜੀਆਂ ਵੀਡੀਓ ਬਣ ਗਈਆਂ ਨੇ, ਇਹ ਸਾਨੂੰ ਪਤਾ ਹੈ, ਫਿਰ ਦੱਸ ਤੁਸੀਂ ਕੀ ਐਕਸਟਰਾ ਰਹੇ ਹੋ? ਨਹੀਂ, ਅੱਜ ਆਪਾਂ ਇਹ ਰਿਕਾਰਡ ਬ੍ਰੇਕਿੰਗ ਕਿਵੇਂ ਹੈ ਤੇ ਕਿਵੇਂ ਇਹਨੂੰ ਸਮਝਣ ਦੀ ਲੋੜ ਹੈਗੀ ਹੈ। ਜੇ ਨਾ ਸਮਝਿਆ ਤਾਂ 59 ਸੈਕਿੰਡ ਦੀਆਂ ਰੀਲਾਂ ਦੇ ਵਿੱਚ ਆ ਚੀਜ਼ ਤੁਹਾਨੂੰ ਨਹੀਂ ਮਿਲਣੀ ਜੋ ਆਪਾਂ ਹੈਲਦੀ ਡਿਸਕਸ਼ਨ ਇਸ ਟੌਪਿਕ ਦੇ ਉੱਤੇ ਕਰਨਾ ਹੈ, ਕਿਉਂਕਿ ਕੈਨੇਡਾ ਨੇ 6 ਕੈਟਾਗਰੀ ਅਨਾਉਂਸ ਕੀਤੀਆਂ ਸੀਗੀਆਂ ਤੇ ਉਹਨਾਂ 6 ਕੈਟਾਗਰੀਜ਼ ਤੋਂ ਜਿਹੜੇ ਹੁਣ ਤੱਕ ਕੈਟਾਗਰੀ ਬੇਸਡ ਡਰਾਅ ਆਏ ਹੈ ਉਹ 3 ਆਏ ਹੈ।
ਤੇ ਅਨਫੋਰਚੂਨੇਟਲੀ ਜਿਹੜੇ ਤਿੰਨ ਡਰਾਅ ਆਏ ਆ, ਤਿੰਨ ਦੇ ਤਿੰਨੇ ਫ੍ਰੈਂਚ ਦੇ ਵਿੱਚ ਆਏ ਆ ਤੇ 18,000 ਤੋਂ ਉੱਪਰ ਬੰਦੇ ਨੂੰ ਉਹ ਸਿਰਫ ਫ੍ਰੈਂਚ ਵਿੱਚ ਸੱਦ ਚੁੱਕੇ ਨੇ। ਪਿਛਲੇ 2 ਮਹੀਨਿਆਂ ਦੇ ਵਿੱਚ ਤਿੰਨ ਡਰਾਅ ਆਏ ਨੇ, ਤਿੰਨੇ ਬਹੁਤ ਵੱਡੇ ਨੰਬਰ ਦੇ ਵਿੱਚ ਕਹਿ ਸਕਦੇ ਹਾਂ ਕਿ ਬੁਲਾਏ ਗਏ ਨੇ। ਜੇਕਰ ਹੁਣ ਤੱਕ ਦੇ ITA ਦੀ ਗੱਲ ਕੀਤੀ ਜਾਵੇ ਤੇ ਫ੍ਰੈਂਚ ਦੇ ਜਿੰਨੇ ITA ਆਏ ਹੈ, ਇੱਕ ਵੀ ITA ਇਦਾਂ ਦਾ ਨਹੀਂ ਹੈਗਾ ਫ੍ਰੈਂਚ ਕੈਟਾਗਰੀ ਦਾ ਜਿਹੜਾ CC ਜਾਂ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ 'ਚ ਜਿਹੜੇ ITA ਆਏ ਨੇ, ਉਹਨਾਂ ਨਾਲੋਂ ਘੱਟ ਨੰਬਰ ITA ਭੇਜੇ ਗਏ ਹੋਣ। ਨਾ ਸਿਰਫ CRS score ਲੋ ਹੈ, ਸਗੋਂ ITA ਯਾਨੀ ਕਿ ਇਨਵੀਟੇਸ਼ਨ ਟੂ ਅਪਲਾਈ ਜਿਨ੍ਹਾਂ ਨੂੰ ਭੇਜਿਆ ਗਿਆ, ਉਹਨਾਂ ਦੀ ਗਿਣਤੀ ਵੀ ਸਭ ਤੋਂ ਜ਼ਿਆਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹਨੂੰ ਮੈਂ ਰਿਕਾਰਡ ਬ੍ਰੇਕਿੰਗ ਕਿਉਂ ਕਹਿ ਰਿਹਾ, ਕਿਉਂਕਿ ਜੇਕਰ ਪਿਛਲੇ 2015 ਤੋਂ ਲੈ ਕੇ ਹੁਣ ਤੱਕ, ਯਾਨੀ ਪਿਛਲੇ 10 ਸਾਲਾਂ ਦੀ ਗੱਲ ਕਰੀਏ, ਤੇ ਹੁਣ ਤੱਕ ਜਿੰਨੇ ਵੀ ITA ਆਉਂਦੇ ਰਹੇ ਆ, ਉਹਨਾਂ ਦੇ ਵਿੱਚ ਰਿਕਾਰਡ ਬ੍ਰੇਕਿੰਗ ਇਸ ਕਰਕੇ ਹੈ ਕਿ 2021 ਦੇ ਵਿੱਚ ਇੱਕ ITA ਆਇਆ ਸੀਗਾ ਕੈਨੇਡੀਅਨ Experience ਕਲਾਸ ਦਾ ਫਰਵਰੀ 13 2021 ਨੂੰ, ਜਿਹਦੇ ਵਿੱਚ 27,332 ਲੋਕਾਂ ਨੂੰ ITA ਯਾਨੀ ਇਨਵੀਟੇਸ਼ਨ ਟੂ ਅਪਲਾਈ ਭੇਜੇ ਗਏ ਸੀ। ਇਹ ਇੱਕ ਐਕਸੈਪਸ਼ਨਲ ਕਹਿ ਸਕਦੇ ਹਾਂ ਕਿ ITA ਸੀਗੇ ਜਾਂ ਇੱਕ ਐਕਸੈਪਸ਼ਨਲ ਕੇਸ ਸੀਗਾ, ਜਿਹੜਾ ਕਿ ਡਰਾਅ ਨੰਬਰ 176 ਸੀਗਾ। ਪਰ ਉਸ ਤੋਂ ਬਾਅਦ ਕਦੇ ਵੀ ਇਦਾਂ ਨਹੀਂ ਹੋਇਆ ਕਿ 7500 ਬੰਦੇ ਨੂੰ ITA ਆਏ ਹੋਣ। 2023 ਦੀ ਜੇਕਰ ਗੱਲ ਕਰ ਲਈਏ ਤਾਂ 15 ਮਾਰਚ, 23 ਮਾਰਚ ਤੇ 29 ਮਾਰਚ, ਯਾਨੀ ਕਿ ਮਾਰਚ ਮਹੀਨੇ ਦੇ ਵਿੱਚ ਤਿੰਨ ਡਰਾਅ ਕੰਡਕਟ ਕੀਤੇ ਗਏ ਸੀਗੇ। ਖਾਸ ਕਰਕੇ ਡਰਾਅ ਨੰਬਰ 243, 244 ਤੇ 245, ਜਿਹਦੇ ਵਿੱਚ CRS score 490, 484 ਤੇ 481 ਸੀਗਾ। ਇਹਨਾਂ ਦੇ ਵਿੱਚ 777 ਯਾਨੀ ਕਿ 7000 ਜਿਹੜਾ ਉਹ ਮੈਕਸਿਮਮ ਨੰਬਰ ਸੀਗਾ ਜਿਨ੍ਹਾਂ ਨੂੰ ITA ਭੇਜੇ ਗਏ ਸੀਗੇ। ਸੋ ਇਸ ਤੋਂ ਬਾਅਦ ਜਦੋਂ ਆਪਾਂ 2024 ਦੀ ਗੱਲ ਕਰ ਲੈਂਦੇ ਆ ਤੇ 2024 ਦੇ ਵਿੱਚ ਵੀ 7000 ਮੈਕਸਿਮਮ ਬੰਦੇ ਸੱਦੇ ਗਏ ਸੀ ਫਰਵਰੀ 1 2024 ਨੂੰ, ਤੇ ਉਹ ਵੀ ਫ੍ਰੈਂਚ ਕੈਟਾਗਰੀ ਦੇ ਵਿੱਚ ਹੀ ਸੱਦੇ ਗਏ ਸੀਗੇ ਤੇ CRS score ਸੀਗਾ 365, ਡਰਾਅ ਨੰਬਰ ਸੀਗਾ 282। ਜਿਹੜਾ ਪਿਛਲੇ ਸਾਲ CRS score ਗਿਆ ਸੀਗਾ ਫ੍ਰੈਂਚ ਦਾ, ਉਹ ਲੋਵੈਸਟ CRS score ਸੀਗਾ 336। CRS score ਦੇ ਉੱਤੇ ਵੀ ਡਰਾਅ ਆਇਆ ਸੀਗਾ ਪਿਛਲੇ ਸਾਲ 2024 ਦੇ ਵਿੱਚ। ਸੋ ਇਹ ਚੀਜ਼ ਸਮਝੋ ਕਿ ਫ੍ਰੈਂਚ ਕਿੰਨੀ ਇੰਪੋਰਟੈਂਟ ਆ ਤੁਹਾਡੇ ਵਾਸਤੇ। ਹਾਂ, ਮੰਨਦਾ ਮੈਂ ਬਹੁਤ ਔਖੀ ਹੈ, ਕਰਨਾ ਹੀ ਨਹੀਂ ਸੌਖੀ ਨਹੀਂ ਹੈਗੀ, ਜਿੰਨੀਆਂ ਗੱਲਾਂ ਕਰਨੀਆਂ ਸੌਖੀਆਂ ਨੇ, ਬਟ ਜਦੋਂ ਸਾਡੇ ਕੋਲ ਆਪਸ਼ਨ ਨਹੀਂ ਛੱਡਿਆ ਗਿਆ ਤਾਂ ਭਈ ਅਸੀਂ ਕਰੀਏ ਕੀ? ਸਾਡੇ ਕੋਲ ਹੋਰ ਕੁਝ ਹੈ ਹੀ ਨਹੀਂ ਆ। ਹੁਣ ਦੇਖੋ, ਇਹ ਚੀਜ਼ ਸਮਝਿਓ ਧਿਆਨ ਦੇ ਨਾਲ, ਜਿਹੜੀ ਕੈਟਾਗਰੀ ਅਨਾਉਂਸ ਕੀਤੀ ਗਈ ਕਿ ਕੈਟਾਗਰੀ ਬੇਸਡ ਡਰਾਅ ਆਉਣਗੇ, ਉਹ ਚ 6 ਕੈਟਾਗਰੀਆਂ ਦੀ ਅਨਾਉਂਸਮੈਂਟ ਹੋਈ ਸੀਗੀ, ਇੱਕ ਅੱਧੀ ਦੀ ਨਹੀਂ ਸੀ ਹੋਈ, 6 ਕੈਟਾਗਰੀਜ਼ ਦੀ।
ਉਹਨਾਂ 6 ਕੈਟਾਗਰੀਜ਼ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਨੰਬਰ 1 ਤੇ ਸੀ ਫ੍ਰੈਂਚ ਲੈਂਗੁਏਜ ਦੀ, ਉਸ ਤੋਂ ਬਾਅਦ ਹੈਲਥ ਕੇਅਰ ਦੀ, ਉਸ ਤੋਂ ਬਾਅਦ ਸਟੀਮ ਦੀ, ਜਿਹਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਸੀਗਾ, ਉਸ ਤੋਂ ਬਾਅਦ ਟ੍ਰੇਡ ਆਕੂਪੇਸ਼ਨਸ, ਫਿਰ ਐਗਰੀਕਲਚਰ ਤੇ ਐਗਰੀ ਫੂਡ ਨਾਲ ਜੁੜੇ ਹੋਏ ਆਕੂਪੇਸ਼ਨਸ ਤੇ ਫਿਰ ਐਜੂਕੇਸ਼ਨ, ਜਿਹੜੀ ਨਵੀਂ ਕੈਟਾਗਰੀ ਟਰਾਂਸਪੋਰਟ ਨੂੰ ਹਟਾ ਕੇ ਲਗਾਈ ਗਈ ਹੈ 6ਵੇਂ ਨੰਬਰ ਦੇ ਉੱਤੇ। ਇਹ 6 ਕੈਟਾਗਰੀਜ਼ ਨੇ ਤੇ 6 ਕੈਟਾਗਰੀ ਦੇ ਵਿੱਚੋਂ ਜਿਹੜੇ ਹੁਣ ਤੱਕ ਡਰਾਅ ਆਏ ਨੇ, ਇਹ ਗੱਲ ਸਮਝੋ, 11 ਡਰਾਅ ਹੁਣ ਤੱਕ ਕੰਡਕਟ ਕੀਤੇ ਗਏ ਨੇ 2025 ਦੇ ਵਿੱਚ। 2025 ਦੇ ਵਿੱਚ ਜਿਹੜੇ 11 ਡਰਾਅ ਕੰਡਕਟ ਕੀਤੇ ਗਏ ਨੇ, ਉਹਨਾਂ ਵਿੱਚੋਂ ਕੈਟਾਗਰੀ ਬੇਸ ਸਿਰਫ 3 ਡਰਾਅ ਆਏ ਨੇ ਤੇ ਤਿੰਨ ਦੇ ਤਿੰਨੇ ਜਿੰਨੇ ਡਰਾਅ ਆਏ ਨੇ, ਉਹ ਸਾਰੇ ਦੇ ਸਾਰੇ ਡਰਾਅ ਫ੍ਰੈਂਚ ਕੈਟਾਗਰੀ ਦੇ ਵਿੱਚ ਆਏ ਨੇ, ਜਿਹਦੇ ਵਿੱਚ ਸੀਆਰ ਸਕੋਰ 428, 410 ਤੇ 379 ਜਿਹੜਾ ਹੈ, ਹੁਣ ਲਾਸਟ ਵਾਲਾ ਜਿਹੜਾ ਉਹ ਡਰਾਅ ਨੰਬਰ 341 ਦਾ ਸੀ। ਹੁਣ ਫ੍ਰੈਂਚ ਦੇ ਵਿੱਚ ਜਿਹੜੇ ਭੇਜੇ ਗਏ, 18,500 ਭੇਜੇ ਗਏ ਤੇ ਉਸ ਤੋਂ ਬਾਅਦ ਜਿਹੜਾ ਸੀਸੀ ਦੇ ਡਰਾਅ ਆਏ ਨੇ, ਉਹ ਆਏ ਨੇ ਤਕਰੀਬਨ 3 ਡਰਾਅ ਹੀ ਸੀਸੀ ਦੇ ਹੋਏ ਨੇ, ਜਿਹਦੇ ਵਿੱਚ ਡਰਾਅ ਨੰਬਰ ਸੀ 333, 332 ਤੇ ਉਸ ਤੋਂ ਇਲਾਵਾ 335। ਇਹਨਾਂ ਦੇ ਵਿੱਚ ਸੀਆਰ ਸਕੋਰ ਜਿਹੜਾ ਮਿਨੀਮਮ ਗਿਆ ਉਹ 521 ਗਿਆ ਤੇ ਇਹਦੇ ਵਿੱਚ ਜਿਹੜਾ ਟੋਟਲ ਆਈਟੀਆਈ ਹੈ ਉਹ 9350 ਹੈ। ਉਸ ਤੋਂ ਬਾਅਦ ਪੀਐਨਪੀ ਜਿਹੜੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਥਰੂ ਫਾਈਲਿੰਗ ਹੁੰਦੀ ਜਿਨ੍ਹਾਂ ਦੀ, 2833 ਲੋਕਾਂ ਨੂੰ ਹੁਣ ਤੱਕ ਜਿਹੜੀ ਇਨਵੀਟੇਸ਼ਨ ਇਹਦੇ ਵਿੱਚ ਆਈ ਹੈ। ਸੋ ਇਹਦੇ 5 ਡਰਾਅ ਕੰਡਕਟ ਕੀਤੇ ਗਏ ਨੇ। ਸੋ 5 ਡਰਾਅ ਮਿਲਾ ਕੇ 2833 ਬੰਦਿਆਂ ਨੂੰ ਸੱਦਿਆ ਗਿਆ। ਉਧਰ 3 ਡਰਾਅ ਮਿਲਾ ਕੇ 9350 ਬੰਦਿਆਂ ਨੂੰ ਸੱਦਿਆ ਗਿਆ। ਤੇ ਯਾਰ ਸਭ ਤੋਂ ਵੱਡੀ ਗੱਲ ਹੈ ਕਿ ਪੀਐਨਪੀ ਦੇ 5 ਡਰਾਅ ਤੇ ਫ੍ਰੈਂਚ ਦਾ ਇੱਕ ਡਰਾਅ ਜਿਹੜਾ ਉਹਦੇ ਮੁਕਾਬਲੇ ਹੈ। ਸੋ ਫ੍ਰੈਂਚ ਬਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਚੀਜ਼ ਸਮਝ ਜਾਓ, ਟਾਈਮ ਹੈਗਾ ਹਾਲੇ। ਟੋਟਲ ਜੇਕਰ ਆਪਾਂ ਗੱਲ ਕਰੀਏ, 30,683 ਬੰਦਿਆਂ ਨੂੰ ਹੁਣ ਤੱਕ ਆਈਟੀਆਈ ਆ ਚੁੱਕਿਆ 2025 ਦੇ ਵਿੱਚ, ਜਿਹਦੇ ਵਿੱਚ 4 ਡਰਾਅ ਮਾਰਚ, 4 ਡਰਾਅ ਫੈਬ ਤੇ 3 ਡਰਾਅ ਜਿਹੜੇ ਉਹ ਜੈਨ ਦੇ ਵਿੱਚ ਕੰਡਕਟ ਕੀਤੇ ਗਏ। ਜਨਵਰੀ ਵਾਲੇ 'ਚ 5000 ਤੋਂ ਜ਼ਿਆਦਾ ਬੰਦਿਆਂ ਨੂੰ ਸੱਦਿਆ ਗਿਆ ਸੀ, 11 11,500 ਨੂੰ ਫਰਵਰੀ 'ਚ ਤੇ 13,261 ਬੰਦਿਆਂ ਨੂੰ ਜਿਹੜਾ ਉਹ ਸੱਦਿਆ ਗਿਆ ਮਾਰਚ ਦੇ ਵਿੱਚ। ਪਰ ਜਿਹੜਾ ਇਹਦੇ ਵਿੱਚ ਟੋਟਲ ਜੇਕਰ ਇਹਦੇ ਹਿਸਾਬ ਦੇ ਨਾਲ ਜਾਈਏ ਆਪਾਂ, ਇਹਦੀ ਟੋਟਲ ਡੈਪਥ ਦੇ ਵਿੱਚ ਜਾਈਏ ਤਾਂ ਇਹ ਸਮਝ ਆਉਂਦਾ ਹੈ ਕਿ ਭਈ ਕੈਨੇਡਾ ਜਿਹੜਾ ਉਹ ਭਾਵੇਂ ਉਹਨੇ ਕੈਟਾਗਰੀ ਬੇਸ 6 ਕੈਟਾਗਰੀਜ਼ ਦੀ ਅਨਾਉਂਸਮੈਂਟ ਕੀਤੀ ਹੈ, ਪਰ ਅਸਲ ਦੇ ਵਿੱਚ ਉਹਨਾਂ ਦਾ ਫੋਕਸ ਜਿਹੜਾ ਉਹ ਟੋਟਲ ਤੇ ਟੋਟਲੀ ਹੋ ਚੁੱਕਾ ਹੈ ਫ੍ਰੈਂਚ ਦੇ ਉੱਤੇ। ਸੋ ਫ੍ਰੈਂਚ ਦੇ ਉੱਤੇ ਮੇਰੇ ਵੀਰ ਫੋਕਸ ਜ਼ਰੂਰ ਕਰੋ, ਭਾਵੇਂ ਬਹੁਤ ਔਖੀ ਹੈ, ਪਰ ਯਾਰ ਇੰਨੀ ਔਖੀ ਤੇ ਨਹੀਂ ਨਾ ਹੈਗੀ ਕਿ ਜਦੋਂ ਆਪਾਂ ਕਿਸੇ ਨੂੰ ਇੰਨੇ ਇੰਨੇ ਪੈਸੇ ਦਾ ਦਿੰਨੇ, ਆਪਾਂ ਉੱਥੇ ਜਾ ਕੇ ਜਿਹੜੇ ਜਿਹੜੇ ਆਪਾਂ ਕੋਰਸ ਕਰਦੇ ਹਾਂ ਹਨਾ, ਕਈ ਬੱਚੇ ਜਿਹੜੇ ਉਹਦੇ ਵਿੱਚ ਵੀਕ ਹੁੰਦੇ ਨੇ, ਪਰ ਡਿੱਗ ਟੱਟ ਕੇ ਹੋ ਹੀ ਜਾਂਦਾ। ਇਸ ਕਰਕੇ ਫ੍ਰੈਂਚ ਜ਼ਰੂਰ ਕਰ ਲਓ, ਕਿਉਂਕਿ ਫ੍ਰੈਂਚ ਦਾ ਹੀ ਆਉਣ ਵਾਲਾ ਸਮਾਂ ਹੈ ਕੈਨੇਡਾ ਦੇ ਵਿੱਚ। ਭਾਵੇਂ ਜਿਹੜੀ ਮਰਜ਼ੀ ਸਰਕਾਰ ਬਣੇ, ਫ੍ਰੈਂਚ ਨੂੰ ਉਹਨਾਂ ਪ੍ਰਮੋਟ ਕਰਨਾ ਹੀ ਕਰਨਾ ਹੈਗਾ।
ਉਮੀਦ ਕਰਦਾ ਹਾਂ ਕਿ ਇਹ ਸਾਰਾ ਸਮਝ ਵਿੱਚ ਤੁਹਾਡੇ ਜ਼ਰੂਰ ਆਇਆ ਹੋਵੇਗਾ ਤੇ ਇਹ ਗੱਲ ਤੁਹਾਡੇ ਜ਼ਿਹਨ ਵਿੱਚ ਜ਼ਰੂਰ ਬੈਠੀ ਹੋਏਗੀ ਕਿ ਭਈ ਨਾ ਸਿਰਫ ਲੋਐਸਟ ਸੀਆਰਐਸ ਸਕੋਰ ਹੈ ਇਸ ਸਾਲ ਦਾ, ਸਗੋਂ ਮੈਕਸਿਮਮ ITA ਭੇਜੇ ਗਏ ਨੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ, ਕਹਿ ਸਕਦੇ ਕਿ ਇੰਡੀਕੇਸ਼ਨ ਹੈ ਕਿ ਤੁਹਾਡਾ ਫਿਊਚਰ ਕੈਨੇਡਾ ਦੇ ਵਿੱਚ ਜਾ ਕਿਹੜੇ ਪਾਸੇ ਨੂੰ ਰਿਹਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੀਦੀ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਮੇਰਾ ਵੀਰ ਜ਼ਰੂਰ ਕਰਿਓ। ਧੰਨਵਾਦ।